ਬਸ ਉਹਦੇ ਡਿੱਗਣ ਦੀ ਦੇਰ ਸੀ, ਛਾਲ ਮਾਰ ਕੇ ਦੂਜੇ ਦੋਵੇਂ ਖਾੜਕੂ ਬਾਹਰ ਆਏ ਤੇ ਜਿਹੜੇ ਹਮਾਂ ਤੁਮਾਂ ਮੇਰੇ ਵਰਗੇ ਉੱਤੇ ਬਾਹਾਂ ਟੰਗੀ ਫਿਰਦੇ ਸੀ ਨਾ, ਜਨਾਬ ਅਸੀਂ ਏਦਾਂ ਕਰ ਦਿਆਂਗੇ, ਓਦਾਂ ਕਰ ਦਿਆਂਗੇ, ਉਹ ਸਭ ਤੋਂ ਪਹਿਲਾਂ ਭੱਜਣ ਲੱਗੇ ਸੀ। ਇੱਕ ਚੀਜ਼ ਹੋਰ, ਬਾਹਾਂ ਟੰਗਣ ਵਾਲਾ ਮਹਿਕਮਾ ਪਤਾ ਜੇ ਕਿਹੜਾ ਹੁੰਦਾ? ਦੂਜੇ ਦੇ ਗਲ ਮਰਿਆ ਸੱਪ ਪਾ ਕੇ ਤੇ ਭੱਜਣ ਵਾਲੇ ਬੰਦੇ, ਇਹ ਤੁਹਾਨੂੰ ਵਾਧੂ ਮਿਲ ਜਾਣਗੇ। ਉਹਨਾਂ ਬਾਹਾਂ ਇੱਥੋਂ ਤੱਕ ਟੰਗੀਆਂ ਹੁੰਦੀਆਂ, ਕਰਤੂਤ ਪੱਲੇ ਤੇ ਨਹੀਂ ਹੁੰਦੀ। ਉਹਨਾਂ ਸਿਰ ਤੇ ਬੰਦੇ ਕਈ ਲੜਦੇ ਪੈਂਦੇ, ਪਰ ਉਹ ਗਲੀ ਸਭ ਤੋਂ ਪਹਿਲਾਂ ਲੱਭਦੇ ਹੁੰਦੇ ਨੇ। ਉਹਨਾਂ ਦੇ ਸਿਰ ਦੇ ਉੱਤੇ ਕਦੀ ਡੀਂਗ ਨਹੀਂ ਮਾਰਨੀ ਚਾਹੀਦੀ। ਉਹ ਜਿਹੜਾ ਮਹਿਕਮਾ ਹੈ ਨਾ, ਜੀ ਜਨਾਬ, ਜੀ ਜਨਾਬ, ਇੱਕ ਇਹ ਵੀ ਮਹਿਕਮਾ ਜੀ ਪਿੰਡਾਂ 'ਚ, ਸ਼ਹਿਰਾਂ 'ਚ, ਜੀ ਜਨਾਬ, ਜੀ ਹਜ਼ੂਰੀ। ਉਹਨਾਂ ਲੀਡਰਾਂ ਦੀ ਜੀ ਹਜ਼ੂਰੀ ਕਰੀ ਜਾਣੀ ਆ, ਬੰਦਿਆਂ ਦੀ, ਉਹਨਾਂ ਦੀ ਰੋਟੀ ਜੀ ਹਜ਼ੂਰੀ 'ਚ ਹੀ ਪੱਕ ਜਾਂਦੀ, ਪਤਾ ਨਹੀਂ ਕਿੱਦਾਂ ਸਾਰੀ ਉਮਰ ਲੰਘ ਜਾਂਦੀ ਉਹਨਾਂ ਦੀ। ਇੱਥੇ ਲੋਕ ਮਿਹਨਤਾਂ ਕਰਦੇ ਆ, ਦਿਹਾੜੀਆਂ ਕਰਦੇ, ਤਾਂ ਰੋਟੀ ਪੂਰੀ ਨਹੀਂ ਹੁੰਦੀ। ਕਈ ਜੀ ਹਜ਼ੂਰੀ ਸਿਰ ਤੇ ਰੋਟੀ ਖਾ ਜਾਂਦੇ ਸਾਰੀ ਉਮਰ, ਯੈਸ ਸਰ, ਯੈਸ ਸਰ, ਹਾਂਜੀ ਬਹੁਤ ਚੰਗਾ ਜੀ। ਮਤਲਬ ਅਗਲਾ ਅਗਲੇ ਦੇ ਮਾਂ ਪਿਓ ਨੂੰ ਵੀ ਗਾਲ ਕੱਢੇ, ਉਹ ਕਰੂ ਯੈਸ ਸਰ ਹੀ ਅੱਗੋਂ ਕਹਿਣਾ। ਉਹ ਭੱਜ ਨੱਸ ਸਿਰ ਤੇ ਕੰਮ ਚਲਾ ਜਾਂਦੇ ਆ, ਆਪਣਾ ਭੱਜ ਨੱਸ ਫੋਕੀ ਕਰੀ ਜਾਂਦੀ, ਭੱਜ ਨੱਸ ਵਾਲੇ।